ਏਡੀ ਸ਼ਾਤਰ ਚੀਜ਼ ਆ ਨਾ, ਕੋਈ ਗੱਲ ਨਹੀਂ ਕਰਨ ਵਾਲੀ ਇਹਦੀ। ਮੈਂ ਸਗੋਂ ਹਮਦਰਦੀ ਕਰਨ ਡਈ ਆ ਵੀ ਚੱਲ ਰੋਣ ਡਈ ਆ ਤੈਨੂੰ ਚੁੱਪ ਕਰਾ ਦਿੰਨੀ ਆ। ਇਹਦੀ ਤੇ ਉਹ ਗੱਲ ਆ ਵੀ ਰੱਸੀ ਸੜ ਗਈ ਆ, ਵੱਟ ਨਹੀਂ ਜਾਂਦਾ। ਇਹਦੇ ਤੇ ਤਰਸ ਕਰਨ ਵਾਲਾ ਬੰਦਾ ਸ਼ਦਾਈ ਆ। ਕਿੱਡੀ ਡਈ ਹੁਣ ਮੈਨੂੰ ਛਿਪਲੀ ਬਣ ਕੇ ਆਖੇ ਵਿਮਲ ਦੀਦੀ ਦਾ ਨੰਬਰ ਦੇ। ਹੁਣ ਚੱਲ ਜੂਗੀ ਉਹਦੇ ਘਰ, ਫਿਰ ਉਹਨੂੰ ਮਨਾਊਗੀ ਵੀ ਤੂੰ ਵੀ ਇੰਨੇ ਪੈਸੇ ਮੰਗ ਰੱਖੜੀ ਦੇ ਤੇ ਨਾਲ ਮੈਂ ਮੰਨੂਗੀ। ਨਾਲੇ ਉਹਨੂੰ ਕਹੂਗੀ ਵੀ ਰੋ ਰੋ ਕੇ ਵੀ ਮੇਰੀ ਹੁਣ ਹੈਲਪ ਕਰ ਦੇ, ਤੇਰੇ ਬਾਜੀ ਦਾ ਕੰਮ ਨਹੀਂ ਹੈਗਾ, ਅਸੀਂ ਲੁੱਟੇ ਗਏ ਹਾਂ, ਸਾਡਾ ਘਰ ਬਾਰ ਨਹੀਂ ਹੈਗਾ। ਹੈਂ, ਤੇ ਹੁਣ ਉਹਨਾਂ ਦਾ ਵੀ ਕੰਮ ਕਾਰ ਚੰਗਾ ਵਾ ਤੇ ਉਹੋ ਜਿਹੇ ਭਾਜੀ ਤੇ ਉਹੋ ਜਿਹੇ ਦੀਦੀ ਆ, ਘੱਟੋ ਘੱਟ 2-3 ਲੱਖ ਤਾਂ ਉਹਨਾਂ ਨੇ ਇਹਨੂੰ ਐਵੇਂ ਫੜਾ ਦੇਣਾ ਵਾ। ਤੇ ਮੁੜ ਕੇ ਇਹਨੇ ਮਾਰਨੀ ਲੱਤ ਵੀ ਤੁਰੇ ਜਾਓ। ਜਿੰਨੀਆਂ ਮਰਜ਼ੀ ਸਕੀਮਾਂ ਲਾਈ ਜਾ, ਐਡਰੈਸ ਤੇ ਤੈਨੂੰ ਮੈਂ ਵੀ ਨਹੀਂ ਦਿੰਦੀ। ਦੀਦੀ ਆਊਗੀ ਨਾ ਰੱਖੜੀ ਤੇ, ਤੇ ਉਹਨੂੰ ਮੈਂ ਪਹਿਲੇ ਹੀ ਸਮਝਾ ਦੇਣਾ ਹੈ ਕਿ ਕਿਤੇ ਇਹਦੇ ਟਾਟੇ ਨਾ ਚੜ ਜੀ। ਚੱਲ ਮਣਾ ਰੈਸਟ ਕਰ।
ਹਾਂ, ਬੜੀ ਪੁੱਛਣ ਆਈ ਹੈ। ਤੈਨੂੰ ਤੇ ਆਪਾਂ ਦਵਾਂਗੇ ਤੇਰਾ ਹੱਕ ਰੱਖੜੀ ਤੇ ਰੱਖਾਂਗੇ ਨਹੀਂ, ਦੇ ਦੇਣਗੇ 5-10 ਹਜ਼ਾਰ ਰੁਪਈਆ। ਉਹਦੇ ਨਾਲ ਮੇਰਾ ਕੀ ਮੁੱਕਣਾ ਵੇ? ਉਹਨੇ ਨਾਲ ਮੈਂ ਕਿਹੜੀ ਫੀਸ ਦਊਂਗੀ ਬੱਚਿਆਂ ਦੀ ਤੇ ਕਿਹੜੀ ਨਹੀਂ ਦਊਂਗੀ। ਇੱਕ ਮਹੀਨੇ ਦਾ ਵੀ ਨਹੀਂ ਖਰਚਾ ਨਿਕਲਣਾ ਉਹਦੇ ਨਾਲ ਤੇ। ਮੈਨੂੰ ਤਾਂ ਕੁਛ ਨਾ ਕੁਛ ਹੀਲਾ ਸੁਲਾ ਕਰਨਾ ਹੀ ਪੈਣਾ। ਇਹਨਾਂ ਨੇ ਨਹੀਂ ਪੱਲਾ ਪੁੱਲਾ ਫੜਾਉਣਾ ਤੇ ਸਾਨੂੰ ਤੇ ਕੋਈ ਰਿਸ਼ਤੇਦਾਰ ਨੇ ਵੀ ਨਹੀਂ ਦੇਣਾ। ਜਿਸ ਹਿਸਾਬ ਨੇ ਆਪਾਂ ਕਾਰਨਾਮੇ ਕੀਤੇ ਆ। ਉਹਨਾਂ ਨੇ ਲੱਖ ਕੀ ਇੱਕ ਰੁਪਈਆ ਨਹੀਂ ਤਲੀ ਤੇ ਸਾਡੇ ਤਰਨਾ। ਨਾ ਕਿਸੇ ਨੂੰ ਸਾਡੇ ਤੇ ਵਿਸ਼ਵਾਸ ਰਿਹਾ ਹੁਣ, ਨਾ ਕਿਸੇ ਨੇ ਕਮੇਟੀ ਪਾਣੀ, ਨਾ ਕਿਸੇ ਨੇ ਕਿੱਟੀ ਪਾਣੀ, ਸਾਰੇ ਪਾਸੇ ਤੇ ਬਦਨਾਮੀ ਕਰਵਾ ਲਈ ਹੁਣ ਆਪਾਂ। ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਕਰਾਂ ਤੇ ਕਰਾਂ ਕੀ। ਮੰਮੀ ਕਿਹਦਾ ਗਹਿਣਾ ਗੱਟਾ? ਮੰਮੀ ਦਾ ਵੀ ਗਹਿਣਾ ਗੱਟਾ ਜਿਹੜਾ ਹੈਗਾ ਸੀ, ਉਹ ਵੀ ਉਹਨਾਂ ਨੇ ਰਾਣੇ ਵੀਰ ਜੀ ਨੂੰ ਦੇ ਦਿੱਤਾ ਹੈ। ਹੁਣ ਤਾਂ ਕੁਛ ਹੈਗਾ ਹੀ ਨਹੀਂ। ਕੀ ਸੋਚਿਆ ਜਿਹੜਾ ਇੱਧਰ ਉੱਧਰ ਕਰਕੇ ਫੀਸ ਤੇ ਤਾਰਾਂ। ਉਹ ਸੱਚ, ਉਸ ਦਿਨ ਇਹ ਦੋਵੇਂ ਗੱਲਾਂ ਕਰਦੀਆਂ ਤੇ ਪਈਆਂ ਸੀ ਪੈਂਟਾਂ ਦੇ ਥੱਲੇ ਕੁਛ ਨਾ ਕੋਈ ਤੇ ਰਾਜ਼ ਹੈਗਾ ਜਿਹੜਾ ਪੈਂਟਾਂ ਦੇ ਥੱਲੇ। ਆਹ ਦੋ ਅਲਮਾਰੀਆਂ ਤੇ ਮੈਂ ਫੋਲ ਲਈਆਂ, ਰਹਿ ਗਈਆਂ ਸ਼ੰਮੀ ਭਾਬੀ ਦੇ ਕਮਰੇ ਦੀ ਅਲਮਾਰੀ। ਪੱਕਾ ਉੱਥੇ ਕੁਛ ਨਾ ਕੁਛ ਤੇ ਹੈ ਜਿਹੜਾ ਪੈਂਟਾਂ ਦੇ ਥੱਲੇ ਹੀ ਹੈ। ਐਵੇਂ ਤੇ ਨਹੀਂ ਹੌਲੀ ਹੌਲੀ ਇੱਕ ਦੂਜੇ ਦੇ ਕੰਨ 'ਚ ਫੂਕ ਮਾਰਦੀਆਂ ਪਈਆਂ। ਕੋਈ ਨਾ ਕੁਛ ਦੇ ਲੁਕਾ ਕੇ ਰੱਖਿਆ ਇਹਨਾਂ ਨੇ, ਉਹ ਵੀ ਜ਼ਬਰਦਸਤ ਕੋਈ ਚੀਜ਼ ਹੈ, ਤਗੜਾ ਹੀ ਕੋਈ ਹੈਗਾ ਹੈ। ਕੋਈ ਨਾ ਕੋਈ ਹੱਥ ਮਾਰਨਾ ਹੀ ਪੈਣਾ ਪੈਂਟਾਂ ਦੇ ਥੱਲੇ ਵੇਖਦੇ ਆ, ਬਸ ਉਹੀ ਰਹਿ ਗਿਆ, ਉੱਥੇ ਹੀ ਕੁਛ ਲੱਭ ਜਾਵੇ, ਕੋਈ ਨਾ ਕੋਈ ਗਹਿਣਾ ਗੱਟਾ ਹੀ ਲੱਭ ਜਾਵੇ। ਕੀ ਪਤਾ ਇਹਨਾਂ ਨੇ ਕੋਈ ਬਣਾ ਬਣੂ ਕੇ ਉਹਦੇ ਥੱਲੇ ਵਾੜਿਆ ਵੀ ਲੁਕਾ ਕੇ ਰੱਖਿਆ ਹੋਵੇ, ਕਿਤੇ ਗੁਰਪ੍ਰੀਤ ਨਾ ਵੇਖ ਲਵੇ। ਮੈਂ ਪੈਂਟਾਂ ਦੇ ਥੱਲੇ ਫੁੱਲਾ ਫੱਲੀ ਕਰਕੇ ਆਨੀ ਆ, ਵੇਖਦੀ ਹਾਂ ਸ਼ੰਮੀ ਇੱਧਰ ਉੱਧਰ ਹੋਵੇ ਤੇ ਤਾਂ ਹੀ ਕਰਾਂ, ਉਹਦੇ ਕਮਰੇ 'ਚ ਵੜਾਂਗੀ ਮੈਂ।
ਹਾਏ ਰੱਬਾ, ਸ਼ੁਕਰ ਹੈ ਤੇਰਾ। ਆ ਕਿਤੇ ਦੋਵੇਂ ਬਲਾਵਾਂ ਸੁੱਤੀਆਂ ਹੋਈਆਂ ਈ ਅੱਜ। ਅੱਜ ਤੇ ਕਮਰਾ ਖਾਲੀ ਭਾਬੀ ਦਾ, ਆਰਾਮ ਨਾਲ ਵੇਖਦੀ ਆ ਸਾਰਾ ਕੁਛ। ਕੁਛ ਲਿਆਂਦਾ ਨਾ ਇਹਨੇ ਛੱਡ ਪਰਾਂ ਇਹਨੂੰ। ਪੈਂਟਾਂ ਵਾਲਾ ਰਾਸਤੇ ਵੇਖੀਏ ਕਿਹੜਾ ਪੈਂਟਾਂ ਵਾਲਾ, ਮੁੜ ਕੇ ਉੱਠ ਹੀ ਨਾ ਜਾਣ। ਵੇਖੀਏ ਕਿਹੜਾ ਪੈਂਟਾਂ ਦੇ ਇਹਨਾਂ ਨੇ ਕਿਹੜਾ ਖਜ਼ਾਨਾ ਲੁਕੋਇਆ ਹੋਇਆ ਹੈ ਜਿਹੜਾ ਮੈਨੂੰ ਹਜੇ ਤੱਕ ਪਤਾ ਨਹੀਂ ਹੈਗਾ। ਇੱਥੇ ਤੇ ਕੱਖ ਵੀ ਨਹੀਂ ਹੈਗਾ। ਲੈ 50 ਰੁਪਏ ਲੁਕੋਏ ਸੀ। ਇਹ ਤੇ ਇੰਜ ਘੁਸਰ ਮੁਸਰ ਕਰਦੀ ਹੈ ਇਹ ਪਤਾ ਨਹੀਂ ਕੀ ਹੈ। ਲੈ ਕਾਰਡ, ਵਿਆਹ ਦਾ ਕਾਰਡ, ਉਹ ਵੀ ਖਾਲੀ। ਸ਼ਦੈਣਾ ਨਹੀਂ ਆ, ਪਤਾ ਨਹੀਂ ਕੀ ਘੁਸਰ ਮੁਸਰ ਕਰਦੀ। ਸਿਆਪਾ ਇੱਥੇ ਤੇ ਮੈਨੂੰ ਪੰਜਾਹ ਸੌ ਤੋਂ ਕੁਝ ਲੱਭਦਾ ਨਹੀਂ ਪਿਆ, ਕਿਤੇ ਉੱਠ ਹੀ ਨਾ ਗਈਆਂ ਹੋਣ। ਵੇਖਾਂ ਨੀ। ਮੇਰੇ ਤੇ ਦਿਲ ਦੀ ਧੜਕਣ ਹੀ ਤੇਜ਼ ਹੋਈ ਜਾਂਦੀ ਵੀ ਕਿਤੇ ਉੱਠ ਹੀ ਨਾ ਜਾਣ। ਜਲਦੀ ਜਲਦੀ ਸਾਰੀ ਅਲਮਾਰੀ ਫੋਲ ਹੀ ਲਵਾਂ। ਪਤਾ ਨਹੀਂ ਕਿੱਥੇ ਕੀ ਰੱਖਿਆ ਇਹਨਾਂ ਨੇ, ਗੰਦ ਗੋਡੇ ਗੋਡੇ ਪਾਇਆ ਤੇ ਕਹਿੰਦੀ ਆਪਾਂ ਅਲਮਾਰੀ ਬੜੀ ਸਾਫ਼ ਰੱਖਦੀ ਹਾਂ, ਸਵਾ ਸਾਫ਼ ਰੱਖਦੀ ਹਾਂ। ਪਤਾ ਨਹੀਂ ਕਿੱਥੇ ਪੈਂਟਾਂ 'ਚ ਕੀ ਰੱਖਿਆ ਇਹਨਾਂ ਨੇ। ਉਹ ਲੱਭ ਜਾ ਕੁਛ। ਆਹ ਕੀ ਰੁੜ ਜਾਣਾ, ਹੱਥ ਲੱਗਿਆ ਈ ਖਾਲੀ ਲਫਾਫਾ। ਵੇਖੀ ਨਾ ਲੈਣ, ਫੜ ਹੀ ਨਾ ਲੈਣ ਇਹਨੂੰ। ਆਹ ਕੀ ਹੈ? ਐਫ ਡੀ? ਐਫ ਡੀ ਢਾਈ ਲੱਖ ਦੀ? ਹਾਏ, ਮੇਰੇ ਬੱਚਿਆਂ ਦੀ ਫੀਸ ਦਾ ਤੇ ਇੰਤਜ਼ਾਮ ਹੋ ਗਿਆ, ਸਾਲ ਦੀ ਉਹਨਾਂ ਦੀ ਫੀਸ ਤੇ ਤਰ ਜੂਗੀ। ਮੈਂ ਤੇ ਸੋਚਿਆ ਵੀ ਨਹੀਂ ਸੀ ਕਿ ਢਾਈ ਲੱਖ ਦੀ ਐਫ ਡੀ ਮੈਨੂੰ ਇੰਜ ਪੈਂਟਾਂ ਦੇ ਥੱਲੇ ਮਿਲ ਜੂਗੀ। ਸੁਣਿਆ ਸੀ ਇਹਨਾਂ ਨੂੰ ਗੱਲਾਂ ਕਰਦਿਆਂ। ਹਾਏ, ਸਾਂਭ ਕੇ ਰੱਖਾਂ ਇਹਨੂੰ ਮੈਂ। ਹੁਣ ਸੋਨੂੰ ਆਏਗਾ ਨਾ, ਉਹਨੂੰ ਵੀ ਦੱਸਦੀ ਆ ਬੱਚਿਆਂ ਦੀ ਫੀਸ ਦਾ ਇੰਤਜ਼ਾਮ ਹੋ ਗਿਆ। ਸ਼ੁਕਰ ਹੈ ਮੇਰੇ ਰੱਬਾ, ਬੜੀ ਵੱਡੀ ਟੈਨਸ਼ਨ ਤੂੰ ਮੇਰੀ ਦੂਰ ਕਰਤੀ ਹੈ। ਸੁੱਤਿਆਂ ਹੀ ਰਹੋ। ਅੱਜ ਸ਼ੁਕਰ ਇਹਨਾਂ ਦੇ ਸੌਣ ਦਾ ਵੀ ਮੈਨੂੰ ਫਾਇਦਾ ਹੋ ਗਿਆ।
ਚੱਲ ਸੂਟ ਵੀ ਨਾ ਇਕੱਠੇ ਨਹੀਂ ਰੱਖੇ, ਕਮੀਜ਼ ਕਿਤੇ ਤੇ ਸਲਵਾਰ ਕਿਤੇ ਤੁਰੀ ਫਿਰਨ ਡਈ ਆ। ਸੱਚ ਮੈਂ ਨਾ ਪੈਸੇ ਕੱਢ ਕੇ ਰੱਖ ਲਾਂ ਪਹਿਲੇ, ਲੱਕੀ ਭਾਜੀ ਤੇ ਸੀਮਾ ਦੀਦੀ ਲੈਣ ਆਉਣ ਹੀ ਵਾਲੇ ਆ। ਮੇਰਾ ਇਰਾਦਾ ਵਾ ਵੀਹ ਕੁ ਹਜ਼ਾਰ ਰੁਪਈਆ ਦੇ ਦਿੰਨੀ ਆ ਇਹਨਾਂ ਨੂੰ, ਵਿਚਾਰੇ ਢੀਕਦੇ ਹੋਣੇ ਆ ਵੀ ਉਦਣ ਦੀ ਰਣਜੀਤ ਨੇ ਹਾਂ ਤੇ ਕਰਤੀ ਆ ਤੇ ਮੁੜ ਕੇ ਸੱਦਿਆ ਹੀ ਨਹੀਂ, ਸਾਡੇ ਹੱਥ ਤੇ ਕੁਝ ਵੀ ਨਹੀਂ ਰੱਖਿਆ ਹੈਗਾ। ਬੰਦਾ ਬੁਰਾ ਲੱਗਦਾ ਵਾ, ਉੱਤੋਂ ਹੈਗਾ ਵੀ ਇਹਨਾਂ ਦਾ ਦੋਸਤ ਆ, ਅਗਲਾ ਕੀ ਸੋਚਦਾ ਹੋਊਗਾ ਵੀ ਉਹਨਾਂ ਦੋਵਾਂ ਜੀਆਂ ਨੂੰ ਤੇ ਸ਼ਰਮ ਹੈ ਨਹੀਂ ਆ ਤੇ ਇਹਨਾਂ ਨੇ ਦੋਵਾਂ ਜੀਆਂ ਨੇ ਹਾਮੀ ਭਰੀ ਆ, ਮਾਂ ਨੇ ਹਾਮੀ ਭਰੀ ਆ ਤੇ ਇਹਨਾਂ ਨੇ ਕਿਹੜਾ ਸਾਡੇ ਹੱਥ ਤੇ ਕੋਈ ਪੈਸਾ ਰੱਖਤਾ ਵਾ। ਚੱਲ ਮੈਨੂੰ ਜਿਹੜੇ ਪੈਸੇ ਪੂਸੇ ਦਿੰਦੇ ਨੇ ਰੱਖਣ ਵਾਸਤੇ, ਮੈਂ ਉਹ 'ਚੋਂ ਮਾੜੇ ਮਾੜੇ ਕੱਢ ਕੱਢ ਕੇ ਹਜ਼ਾਰ ਕੱਢ ਲਿਆ, ਪੰਜ ਸੌ ਕੱਢ ਲਿਆ, ਦੋ ਹਜ਼ਾਰ, ਤੇ ਚੱਲ ਵੀਹ ਹਜ਼ਾਰ ਰੁਪਈਆ ਹੋ ਗਿਆ ਮੇਰੇ ਕੋਲ। ਮੇਰਾ ਇਰਾਦਾ ਉਹਨਾਂ ਦਾ ਲਾ ਦਿੰਨੀ ਆ, ਆਏ ਆਉਣਗੇ ਨਾ ਤੇ ਉਸੇ ਲਈ ਇੱਥੋਂ ਲੈ ਜਾਊਂਗੀ। ਮੈਨੂੰ ਲੱਗਦਾ ਫੇਰ ਫਿਰਨ ਤੁਰਨ ਚੱਲ ਗਈ ਸੁਗਾਤ ਕਿਤੇ, ਜਾਂ ਕਿੱਥੇ ਉੱਜੜੀ ਸਵੇਰ ਦੀ।
ਦੀਦੀ
ਆਈ ਦੀਦੀ, ਆਜੋ ਆਜੋ, ਲੰਘ ਆਓ। ਸਤਿ ਸ਼੍ਰੀ ਅਕਾਲ, ਹੋਰ ਸੁਣਾਓ ਠੀਕ ਠਾਕ?
ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਬੀ ਜੀ ਹੋਰ ਕੀ ਹਾਲ ਹੈ
ਬਾਪਾ ਤੇ ਬਾਜ਼ਾਰ ਨੂੰ ਚੱਲੇ ਸਾਂ ਤੇ ਤੁਹਾਡਾ ਫੋਨ ਆ ਗਿਆ ਤੇ ਮੈਂ ਕਿਹਾ ਪਹਿਲਾਂ ਗੱਲ ਸੁਣ ਆਈਏ।
ਅੱਛਾ ਆਜੋ ਆਜੋ, ਮੈਂ ਆਪ ਹੀ ਫੋਨ ਕੀਤਾ ਸੀ ਤੁਹਾਨੂੰ।
ਅੱਛਾ।
ਬੈਠੋ ਤੁਸੀਂ,
ਹੋਰ ਸਭ ਠੀਕ ਠਾਕ?
ਬਹਿ ਜਾਓ, ਪਹਿਲੇ ਪਾਣੀ ਧਾਣੀ ਲਿਆਵਾਂ।
ਨਹੀਂ ਨਹੀਂ ਪਾਣੀ ਨਹੀਂ ਘਰੋਂ ਹੀ ਸਿੱਧੀ ਇੱਧਰ ਆਉਂਦੇ ਆ ਚਾਹ ਪੀਤੀ ਅਜੇ ਤੇ ਮੂੰਹ 'ਚ ਟੇਸਟ ਵੀ ਹੈ ਚਾਹ ਦਾ।
ਬਸ ਤੁਹਾਡਾ ਫੋਨ ਹੀ ਉਸੇ ਲਈ ਆ ਗਿਆ ਤੇ ਮੈਂ ਕਿਹਾ ਚੱਲ ਸੁਣ ਉਹਨੇ ਗੱਲ ਕੀ ਕਹਿਣਾ ਕੀ ਆ।
ਚਲੋ ਹਾਂਜੀ ਆਂਟੀ ਠੀਕ ਨੇ।
ਹੋਰ ਆਂਟੀ ਜੀ ਹੋਣੀ ਠੀਕ ਠਾਕ? ਨਜ਼ਰ ਨਹੀਂ ਆਉਂਦੇ?
ਉਹ ਬਸ ਇੱਥੋਂ ਤੱਕ ਗਏ ਜੇ ਸਬਜੀ ਸੁਬਜੀ ਲੈਣ, ਘਰੇ
ਤੇ
ਅੱਛਾ ਅੱਛਾ।
ਹੈਗੀ ਨਹੀਂ ਸਬਜੀ ਕੋਈ, ਤੇ ਮੈਂ ਕਿਹਾ ਮੰਮੀ ਚੱਲ ਜਾਓ ਲੈ ਆਓ, ਰੇੜੀ ਵੀ ਨਹੀਂ ਅੱਜ ਕੋਈ ਆਈ ਹੈਗੀ।
ਉਹ ਕਈ ਵਾਰੀ ਹੋ ਜਾਂਦਾ ਨਾ ਮੌਸਮ ਜਿਹਾ ਖਰਾਬ ਹੈ ਕਿਤੇ ਬਾਰਿਸ਼ ਹੋ ਜਾਂਦੀ ਨਹੀਂ ਵੀ ਆਉਂਦੇ ਰੇਹੜੀਆਂ ਵਾਲੇ।
ਹਾਂਜੀ ਹੋਰ ਸੁਣਾਓ ਦੀਦੀ, ਸਭ ਠੀਕ ਠਾਕ ਆ?
ਭਾਬੀ ਜੀ ਰਾਣਾ ਕਿੱਥੇ ਆ?
ਹਾਂਜੀ ਹਾਂਜੀ ਸਭ ਠੀਕ
ਨਜ਼ਰ ਨਹੀਂ ਆਉਣ ਡਿਆ।
ਉਹ ਨਾ ਭਾਜੀ ਗਏ ਜੇ ਕੰਮ ਵਜੋਂ ਹੀ ਬਾਹਰ ਗਏ ਆ।
ਅੱਛਾ ਬਾਹਰ ਗਏ ਆ।
ਅੱਛਾ ਅੱਛਾ
ਉਹਨਾਂ ਦੀ ਨਾ ਹੁਣ ਬੜੀ ਦਿਲ ਦੀ ਚਾਹਤ ਆ ਵੀ ਮੈਂ ਆਪਣਾ ਬਿਜ਼ਨਸ ਵਧਾਵਾਂ ਥੋੜਾ ਜਿਹਾ, ਤੇ ਉਧਰ ਹੀ ਭੱਜੇ ਭੁੱਜੇ ਫਿਰਨ ਡਏ ਆ।
ਲੈ ਸਗੋਂ ਵਧੀਆ ਬਿਜ਼ਨਸ ਵਧਾਉਣਗੇ ਤੇ ਤੁਹਾਨੂੰ ਹੀ
ਵਧੀਆ
ਆਹੋ ਲੈ ਸਾਨੂੰ ਤੇ ਫਾਇਦਾ ਹੈ ਹੀ ਆ।
ਫਾਇਦਾ ਵਾ।
ਉਹਨਾਂ ਨੂੰ ਇਹ ਆ ਵੀ ਜਿੱਥੇ ਕੰਮ ਮੇਰਾ ਪਹਿਲਾਂ ਸੀ ਨਾ, ਉੱਥੇ ਹੀ ਹੁਣ ਮੇਰਾ ਫੇਰ ਕੰਮ ਆ ਜੇ।
ਹੂੰ
ਆਹ ਵਾ ਉਹਨਾਂ ਨੂੰ।
ਅੱਛਾ ਅੱਛਾ।
ਉਹ ਕਿੱਥੇ ਗਈ ਨਨਾਣ?
ਨਹੀਂ ਭੈਣ ਕੀ ਦੱਸਾਂ ਤੈਨੂੰ, ਗਈ ਹੋਊਗੀ ਫਿਰਨ ਤੁਰਨ, ਉਹਦਾ ਤੇ ਕੋਈ ਹਾਲ ਨਹੀਂ ਆ।
ਅਜੇ ਤੱਕ ਨਹੀਂ ਦਾ ਫੇਰਾ ਤੁਰਾ ਮੁੱਕਿਆ।
ਨਾ ਮੈਂ ਤੇ ਆਪ ਸਿਆਪੇ ਨੂੰ ਫੜੀ ਇਹਨਾਂ ਨੂੰ ਇੱਥੇ ਰੱਖ ਕੇ।
ਤੇ ਹਜੇ ਤੱਕ ਇੱਥੇ ਹੀ ਰਹਿੰਦੇ ਆ?
ਭਾਜੀ ਤੁਹਾਨੂੰ ਕੀ ਪਤਾ ਸਾਡੇ ਘਰ 'ਚ ਹੀ ਸਿਆਪੇ ਪਾਈ ਤੁਰੀ ਜਾਣ ਡਈ ਆ।
ਤੇ ਹੋਰ ਉਹਨਾਂ ਨੇ ਕਿੱਥੇ ਜਾਣਾ?
ਆ ਰਣਜੀਤ ਨੂੰ ਮੇਰੇ ਖਿਲਾਫ ਕਰ ਛੱਡਿਆ ਇਹਨੇ।
ਨਹੀਂ ਉਦੋਂ ਤੇ ਬੜੀਆਂ ਵੱਡੀਆਂ ਵੱਡੀਆਂ ਗੱਲਾਂ ਕਰਦੇ ਸੀ। ਨਹੀਂ ਅਸੀਂ ਆਪਣੇ ਘਰ ਚੱਲ ਜਾਣਾ ਸੀ ਤੇ ਆਪਾਂ ਇੱਥੇ ਘੜੀ ਦੇ ਘੜੀ ਆਏ ਆ। ਤੇ ਤੁਸੀਂ ਇੱਥੇ ਵੀ ਆ ਗਏ ਜੇ ਜੇ ਉਹ।
ਹਾਂ ਘੜੀ ਦੀ ਘੜੀ ਆਏ ਆ ਨਾ, ਬੜੇ ਨੋਟ ਆ ਨਾ ਇਹਨਾਂ ਕੋ। ਆ ਕੋਈ ਨਹੀਂ ਰੱਖਦਾ ਇਸ ਹਾਲਤ 'ਚ, ਕੋਈ ਕੋਈ ਬੰਦਾ ਹੁੰਦਾ ਵਾ ਜਿਹੜਾ ਕਿਸੇ ਨੂੰ ਪਨਾਹ ਦਿੰਦਾ ਵਾ ਘਰੇ, ਹਰ ਇਨਸਾਨ ਨਹੀਂ ਰੱਖਦਾ।
ਨਾਲੇ ਫਿਰ ਵੇ
ਆ ਸਭ ਯਾਰ ਬੇਲੀ ਸਾਥ ਛੱਡ ਗਏ ਨੇ। ਸੋਨੂੰ ਭਾਜੀ ਕਿਤੇ ਥੋੜੀਆਂ ਬੜਾ ਮਾਰਦੇ ਸੀ।
ਅੱਜ ਇਹੋ ਜਿਹੀਆਂ ਕਰ ਅੱਜ ਇਹੋ ਜਿਹੀਆਂ ਕਰਤੂਤਾਂ ਕੀਤੀਆਂ ਨਾ ਤੇ ਮੇਰੀ ਭੈਣ ਹੁੰਦੀ ਨਾ ਤੇ ਮੈਂ ਕਦੀ ਵੀ ਨਾ ਰੱਖਦਾ।
ਉਹ ਕਈ ਦਾ ਹੀ ਹੁੰਦਾ ਪੇਕਿਆਂ ਨੂੰ ਫੇਰ ਤਰਸ ਆ ਜਾਂਦਾ ਹਨਾ।
ਕੀ ਕਰੀਏ ਭਾਜੀ, ਜਦੋਂ ਅਗਲਾ ਆਣ ਕੇ ਇੱਥੇ ਰੋਂਦਾ ਵਾ ਤੇ ਤੁਸੀਂ ਦੱਸੋ ਮੂੰਹ ਤੇ ਕਿਸੇ ਨੂੰ ਕੁਝ ਕਿਹਾ ਜਾਂਦਾ ਵਾ? ਅੱਗੋਂ ਪਿੱਛੋਂ ਤੇ ਅਸੀਂ ਲੋਕ ਗੱਲਾਂ ਕਰ ਲੈਨੇ ਆ, ਪਰ ਮੂੰਹ ਤੇ ਹਿਸਾਬ ਨਾਲ ਹੀ ਕਿਹਾ ਜਾਂਦਾ ਵਾ।
ਪਰ ਭਾਬੀ ਮੈਂ ਤੁਹਾਨੂੰ ਇੱਕ ਗੱਲ ਕਹਿ ਦਿੰਦਾ ਤੁਹਾਡਾ ਹੀ ਦਿਲ ਨਰਮ ਹੈਗਾ ਜੇ।
ਇੰਨਾ ਲੋਕਾਂ ਦੀਆਂ ਗੱਲਾਂ ਸੁਣਨ ਦੇ ਜੇ ਉਹਨਾਂ
ਮੈਂ ਤੇ ਆਪ ਦੀਦੀ
ਹਾਂ।
ਦੇ ਬਦਲੇ।
ਪਛਤਾਉਣ ਡਈ ਆ ਵੀ ਉਦਣ ਇਹਨਾਂ ਨੇ ਮੈਨੂੰ ਪੁੱਛਿਆ, ਕਹਿੰਦੇ ਰੱਖੀਏ ਕਿ ਨਾ ਰੱਖੀਏ ਇਹਨਾਂ ਨੂੰ, ਤੇ ਮੈਂ ਕਿਹਾ ਚੱਲ ਅੱਛਾ ਕਿੱਥੇ ਜਾਣਗੇ ਵਿਚਾਰੇ, ਚੱਲ ਰੱਖ ਲਓ ਕੋਈ ਗੱਲ ਨਹੀਂ। ਮੈਨੂੰ ਕੀ ਪਤਾ ਸੀ ਵੀ ਇਹਨਾਂ ਨੇ ਮੇਰੇ ਘਰ ਮੁੜ ਕੇ ਖਰਾਬ ਕਰੀ ਜਾਣਾ।
ਉਹੀ ਨਾ ਫਿਰ ਸੋਚੀਦਾ ਵਾ। ਪਰ ਬਹੁਤੀ ਮੈਂ ਕਹਿੰਦੀ ਤੁਹਾਡੇ ਘਰ ਚੋਂ ਨਾ ਇਹੋ ਜਿਹਾ
ਪਰ
ਕਦੀ ਉਹਨੂੰ ਪੰਪ ਦੇ ਦਿੰਦੀ ਆ ਵੀ ਏਸੀ ਲੈ ਆ, ਕਦੀ ਉਹਨੂੰ ਪੰਪ ਦੇ ਦਿੰਦੀ ਆ ਵੀ ਮੈਨੂੰ ਇੰਨੇ ਪੈਸੇ ਦੇ ਦਿਓ।
ਇਨਸਾਨ ਨਹੀਂ ਮੈਂ ਵੇਖਿਆ।
ਹੁਣ ਕੱਲ ਮਾਤਾ ਨੂੰ ਪੰਪ ਦੇਣ ਡਈ ਸੀ ਵੀ ਰੱਖੜੀ ਆਉਣ ਵਾਲੀ ਆ ਤੇ ਮੈਨੂੰ ਅਬੇ ਇੰਨੇ ਪੈਸੇ ਚਾਹੀਦੇ ਆ, ਤੇ ਉਹ ਵਿਚਾਰੀ ਟੈਨਸ਼ਨ ਚ ਉਹਦਾ ਭਾਵੇਂ ਬੀਪੀ ਵੱਧ ਜੇ ਵੀ ਉਹ ਇੰਨੇ ਪੈਸੇ ਦੱਸ ਕਿੱਥੋਂ ਦਊਗੀ ਇਹਨੂੰ। ਹਾਂ ਕੁਝ ਕਰਦੀ ਆ।
ਅੱਗੇ ਥੋੜੇ ਖਾਦੇ ਕਹਿ।
ਨਹੀਂ ਤੇ ਭੈਣ ਨੂੰ ਇਹ ਨਹੀਂ ਪਤਾ ਵੀ ਵੀਰੇ ਦਾ ਕੰਮ ਕਾਰ ਕਿੰਨਾ ਕਾ ਤੇ ਆਪਾਂ ਇੱਥੇ ਡੇਰੇ ਲਾਏ ਆ।
ਉਹਨਾਂ ਉਹਨਾਂ ਅੱਗੇ ਥੋੜੇ ਖਾਦੇ ਪੇਕਿਆਂ ਦੇ।
ਭਾਜੀ ਇਹੋ ਜਿਹੀਆਂ ਵੀ ਭੈਣਾਂ ਹੁੰਦੀਆਂ ਵਾ, ਮੈਨੂੰ ਤੇ ਇਹ ਨਹੀਂ ਸਮਝ ਲੱਗਦੀ ਵੀ ਇਹੋ ਜਿਹੀਆਂ ਵੀ ਭੈਣਾਂ ਹੁੰਦੀਆਂ ਨੇ, ਭੈਣਾਂ ਤੇ ਜਾਨ ਦਿੰਦੀਆਂ ਨੇ ਵੀਰਾਂ ਤੇ। ਇੰਨੀ ਨੀ ਇਹਨੂੰ ਅਕਲ ਹੈਗੀ ਵੀ ਉਹਨਾਂ ਨੇ ਰੱਖਿਆ ਸਾਨੂੰ।
ਉਹੀ ਨਾ ਤੇ ਉਹਦੇ ਭਰਾ ਨੂੰ ਹੀ ਲੁੱਟੀ ਜਾਂਦੀ ਆ ਤੇ ਉਹਨੇ ਇੱਥੋਂ ਤੱਕ ਸਾਨੂੰ ਨਹੀਂ ਬਖਸ਼ਿਆ। ਮੈਨੂੰ ਪਤਾ ਕਿੰਨਾ ਕਿੰਨੀ ਉਦਣ ਦੀ ਮਹਿਸੂਸ ਹੋਇਆ ਵਾ।
ਚਲੋ ਛੱਡੋ ਤੁਸੀਂ।
ਚਲੋ ਕੋਈ ਨਹੀਂ ਭਾਜੀ, ਉਹਦਾ ਤਾਂ ਸੁਭਾਅ ਹੀ ਇਦਾਂ ਦਾ ਵਾ, ਉਹ ਤੇ ਵੇਂਦੀ ਨਹੀਂ ਉਨੀ ਇੱਕੀ ਜੋ ਮੂੰਹ ਆਇਆ ਬੋਲ ਦਿੰਦੀ ਅਗਲੇ ਨੂੰ, ਕੀ ਕਰ ਸਕਦੇ ਆ। ਤੁਸੀਂ ਬੈਠੋ, ਮੈਂ ਨਾ ਹੁਣੇ ਆਈ ਜੇ।
ਮੈਂ ਕਿਹਾ ਬੁਲਾਇਆ ਸੀ ਕਿਸ ਕੰਮ ਵਾਸਤੇ?
ਹਾਂਜੀ ਮੈਂ ਉਹੀ ਤੁਹਾਨੂੰ ਦੱਸਣ ਲੱਗੀ ਹਾਂ।
ਕੀ ਗੱਲ ਹੋ ਸਕਦੀ ਆ?
ਪਤਾ ਨਹੀਂ ਮੈਨੂੰ ਫੋਨ ਆਇਆ ਬਸ ਹੁਣੇ ਆ ਜਾਓ ਹੁਣੇ ਆ ਜਾਓ।
ਨਾ ਆਂਟੀ ਜੀ ਘਰ ਆ ਨਾ ਰਾਣੀ ਭਾਜੀ ਘਰ ਆ। ਕੀ ਕਹਿਣਾ ਹੋਏਗਾ ਇਹਨਾਂ ਨੇ?
ਕੀ ਪਤਾ ਕੀ ਚੱਕਰ ਹੈਗਾ ਵਾ ਤੇ ਨਾ ਹੀ ਨਨਾਣ ਹੈਗੀ ਆ ਘਰ।
ਕੋਈ ਵੀ ਨਹੀਂ ਘਰ। ਮੇਰੀ ਗੱਲ ਸੁਣੋ, ਜੇ ਤੁਹਾਨੂੰ ਉਧਾਰੇ ਪੈਸੇ ਵੱਲੋਂ ਕਹਿਣਗੇ ਨਾ ਤੇ ਹਾਮੀ ਨਾ ਭਰਿਓ। ਕੋਈ ਨਹੀਂ, ਤੁਸੀਂ ਹੁਣ ਕਿਸੇ ਤਰ੍ਹਾਂ ਇਹਨਾਂ ਨਾ ਕਰ ਦਿਓ। ਬੜੇ ਦੇ ਦਿੱਤੇ ਆ, ਕੀ ਕਰੀਏ? ਮੈਨੂੰ ਤਾਂ ਲੱਗਦਾ ਇਹੋ ਹੀ ਆ।
ਉਹ ਸਾਡੇ ਤੇ ਅੱਗੇ ਫਸੇ ਪਹਿਲੇ ਨਹੀਂ ਨਿਕਲੇ ਤੇ ਹੁਣ ਮੈਂ ਧਾਰੇ ਫੇਰ ਫਸਾ ਲੈਣੇ ਆ।
ਮੈਨੂੰ ਲੱਗਦਾ ਚੱਕਰ ਇਹੋ ਹੀ ਆ, ਪੈਸਿਆਂ ਵਾਸਤੇ ਸੱਦਿਆ ਜੇ ਵੀ ਘਰ ਕੋਈ ਹੈ ਨਹੀਂ ਤੇ ਚੱਲ ਮੈਂ ਮੰਗ ਲੈਂਦੀ ਹਾਂ।
ਪਰ ਪੈ ਨਹੀਂ ਮੇ ਮੇਰੀ ਗੱਲ ਸੁਣ ਜੇ ਪੈਸਿਆਂ ਦੀ ਕੋਈ ਗੱਲ ਹੁੰਦੀ ਤੇ ਰਾਣੇ ਨੇ ਮੇਰੇ ਨਾਲ ਗੱਲ ਕਰ ਹੀ ਲੈਣੀ ਸੀ। ਪਰ ਭਾਬੀ ਭਾਬੀ ਨੂੰ ਕੀ ਲੋੜ ਸੀ ਫੋਨ ਕਰਨ ਦੀ?
ਤਾਂ ਇਹ ਕੋਈ ਕੋਈ ਲੋੜ ਹੋਏਗੀ ਇਹਨਾਂ ਨੂੰ, ਕਹਿੰਦੇ ਹੋਣੇ ਵੀ ਤੁਹਾਡੇ ਕੋਲ ਲੈ ਲਾਂ।
ਪਰ ਪੈਸਿਆਂ ਦੀ ਤਾਂ ਕੋਈ ਗੱਲ ਹੀ ਨਹੀਂ ਕੀਤੀ ਭਾਬੀ ਨੇ ਸਾਡੀ ਇਹੋ ਜਿਹੀ ਸੋਚ ਕਿਉਂ ਹੋ ਸਕਦੀ ਹੈ?
ਗਏ ਤੇ ਹੈ ਉਧਰ, ਹੁਣ ਵੇਖੋ ਕੀ ਕਰਦੇ ਆ। ਉਹ ਹੋਣ ਦੇ ਜੇ ਚੁੱਪ ਕਰੋ।
ਹਾਂਜੀ ਭਾਬੀ ਜੀ ਬੈਠ ਜਾਓ।
ਭਾਜੀ, ਦੀਦੀ ਆ ਜਾਗਾ ਜੇ ਵੀਹ ਹਜ਼ਾਰ ਰੁਪਈਆ, ਆ ਇੰਨੇ ਕ ਪੈਸੇ ਰੱਖੋ ਤੇ ਹੌਲੀ ਹੌਲੀ ਤੁਹਾਡੇ ਮੈਂ ਪੈਸੇ ਨਾ ਏਦਾਂ ਹੀ ਵੀਹ ਵੀਹ ਤੀਹ ਤੀਹ ਹਜ਼ਾਰ ਕਦੀ ਪੰਜਾਹ ਏਦਾਂ ਹੀ ਜੋੜ ਜੋੜ ਕੇ ਤੇ ਲਾ ਦੂੰਗੀ।
ਭਾਬੀ ਜੀ ਮੇਰੀ ਗੱਲ ਸੁਣੋ ਪੈਸੇ ਤੁਸੀਂ ਰੱਖੋ ਜਦੋਂ ਤੁਹਾਡਾ ਹੱਥ ਸੌਖਾ ਹੋ ਜਾਊਗਾ ਨਾ ਸਾਨੂੰ ਫੇਰ ਦੇ ਦਿਓ।
ਪੈਸੇ
ਨਹੀਂ ਨਹੀਂ ਭਾਜੀ, ਇੰਨਾ ਟਾਈਮ ਤੇ ਅੱਗੇ ਹੋ ਗਿਆ ਵਾ, ਇਹਨਾਂ ਨੂੰ ਤੇ ਕੋਈ ਸ਼ਰਮ ਹਯਾ ਨਹੀਂ ਹੈਗੀ ਕਿ ਪੈਸੇ ਲੈ ਕੇ ਖਾਦੇ ਆ। ਤੇ ਵੇਖੋ ਮੈਨੂੰ ਨਾ ਚੰਗਾ ਜਿਹਾ ਨਹੀਂ ਲੱਗਦਾ, ਉਧਰ ਰਣਜੀਤ ਵਿਚਾਰਿਆਂ ਨੇ ਵੀ ਤੁਹਾਨੂੰ ਹਾਮੀ ਭਰਤੀ ਤੇ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਥੋੜ੍ਹੇ ਥੋੜ੍ਹੇ ਜੋੜ ਕੇ ਤੇ ਤੁਹਾਡਾ ਤੁਹਾਡੇ ਪੈਸੇ ਲਾਈਏ, ਕਿਉਂਕਿ ਇਹਨਾਂ ਨੇ ਪ੍ਰੋਮਿਸ ਜੋ ਕੀਤਾ ਸੀ ਉਦੋਂ ਤੁਹਾਡੇ ਨਾਲ।
ਭਾਬੀ ਵੇਖੋ ਜਦੋਂ ਰਾਣਾ ਹੋਏਗਾ ਨਾ ਘਰ ਜਾਂ ਮੰਮੀ ਘਰ ਹੋਣਗੇ ਫੇਰ ਮੈਂ ਪੈਸੇ ਲੈ ਜਾਊਂਗਾ। ਤੁਸੀਂ ਪੈਸੇ ਰੱਖੋ ਕੋਈ ਗੱਲ ਨਹੀਂ।
ਭਾਜੀ ਕੋਈ ਗੱਲ ਨਹੀਂ,
ਆ ਕੋਈ ਨਹੀਂ, ਬੜੇ ਥਾਂ 'ਚ ਕੰਮ ਆਉਣੇ ਆ।
ਰਣਜੀਤ ਤੇ ਮੰਮੀ ਮੇਰੇ ਤੋਂ ਕੋਈ ਬਾਹਰ ਨਹੀਂ ਹੈਗੇ, ਉਹਨਾਂ ਨੂੰ ਮੈਂ ਦੱਸ ਦੇਣਾ ਵਾ ਕਿ ਮੈਂ ਵੀਹ ਹਜ਼ਾਰ ਲਾਤਾ ਜੇ, ਉਹਨਾਂ ਨੂੰ ਵੀ ਚੰਗਾ ਲੱਗੂਗਾ।
ਪਰ ਵੇਖੋ
ਆ ਫੜੋ ਤੁਸੀਂ ਦੀਦੀ, ਕੋਈ ਗੱਲ
ਨਹੀਂ
ਤੁਸੀਂ ਮੇਰੀ ਗੱਲ
ਨਹੀਂ।
ਭਾਬੀ ਜੀ ਮੰਨਿਆ ਕਰੋ ਗੱਲ।
ਤਾਂ ਸੁਣੋ ਤੁਸੀਂ ਜੋੜੇ ਆ ਪੈਸੇ ਕਿਤੇ ਕੰਮ ਆਉਣਗੇ। ਹੋਰ ਕੰਮ ਤੁਹਾਡਾ ਬਿਜ਼ਨਸ ਹੈ ਕੋਈ ਜਿਹੜਾ ਭਾਜੀ ਕਰਦੇ ਪਏ ਆ ਜੇ ਉਹਦੇ ਵਿੱਚ ਲੋੜ ਪੈ ਗਈ ਤੁਸੀਂ ਵਰਤ ਲਓ ਕੋਈ ਨਹੀਂ।
ਦੀਦੀ ਕੋਈ ਨਹੀਂ ਕੋਈ ਨਹੀਂ ਰੱਖ ਲਓ ਤੁਸੀਂ। ਪਤਾ ਕੀ ਆ, ਸਾਡਾ ਵੀ ਭਾਰ ਥੋੜਾ ਜਿਹਾ ਹੌਲਾ ਹੋਊਗਾ, ਸਮਝੋ ਗੱਲ ਨੂੰ।
ਪਰ ਭਾਬੀ ਜੀ ਵੇਖੋ ਲਏ ਕਿਸੇ ਕੋ ਤੇ ਦੇਣੀ ਭਰਵਾਈ ਉਹੀ ਨਾ ਭਰਵਾਈ ਤੁਸੀਂ ਕਰਨ ਦੇ ਜੇ ਸਾਨੂੰ ਚੰਗਾ ਜਿਹਾ ਨਹੀਂ ਲੱਗਦਾ।
ਕਿਸੇ ਨੇ ਤੇ ਆਪਾਂ ਤੁਹਾਡੇ ਕੋ ਫੜਦੇ ਚੰਗੇ ਥੋੜੀ ਲੱਗਦੇ ਆ।
ਚਲੋ ਕੋਈ ਗੱਲ ਨਹੀਂ।
ਤੁਸੀਂ ਪੈਸੇ ਰੱਖੋ ਕੋਈ ਗੱਲ ਨਹੀਂ ਆ ਫੜੋ ਪੈਸੇ ਰੱਖੋ ਕੋਈ ਗੱਲ ਨਹੀਂ ਭਾਬੀ ਜੀ।
ਕੀ ਪਤਾ ਇਹਨਾਂ ਦੀ ਥਾਂ ਹੀ ਦੇਣਾ ਦਵਾਉਣਾ ਹੋਊਗਾ।
ਆ ਤੁਸੀਂ ਰੱਖੋ ਪੈਸੇ ਕੋਈ ਗੱਲ ਨਹੀਂ।
ਨਹੀਂ ਕੋਈ ਨਹੀਂ ਭਾਜੀ ਰੱਖੋ, ਇਹ ਤੁਹਾਡੀ ਅਮਾਨਤ ਆ। ਇਹ ਕਿਹੜਾ ਤੁਹਾਨੂੰ ਮੈਂ ਕੋਈ ਵੀ ਦੇ ਕੇ ਅਹਿਸਾਨ ਕਰਨ ਦਈ ਆ ਤੁਹਾਡੇ ਤੇ, ਇਹ ਹੈਗੇ ਹੀ ਤੁਹਾਡੇ ਨੇ। ਕੋਈ ਗੱਲ ਨਹੀਂ ਤੁਸੀਂ ਰੱਖੋ, ਬਾਕੀ ਵੀ ਮੈਂ ਹੌਲੀ ਹੌਲੀ ਕਰਕੇ ਲਾਵਾਂਗੀ ਜਿੰਨੇ ਮੇਰੇ ਕੋਲ ਸਰਿਆ। ਮੈਨੂੰ ਨਾ ਰਣਜੀਤ ਹੁਣ ਚਲੋ ਉਹਨਾਂ ਦਾ ਕੰਮ ਚੰਗਾ ਵਾ ਤੇ ਥੋੜੇ ਥੋੜੇ ਪੈਸੇ ਫੇਰ ਫੜਾਉਣ ਲੱਗ ਪਏ ਆ। ਤੇ ਮੈਂ ਫਿਰ ਇਦਾਂ ਹੀ ਥੋੜੇ ਥੋੜੇ ਜਮ੍ਹਾਂ ਕੀਤੇ ਤੇ ਵੇਖ ਲਓ ਵੀਹ ਹਜ਼ਾਰ ਦਾ ਪਤਾ ਹੀ ਨਹੀਂ ਲੱਗਾ ਵੀ ਕਿੰਨੇ ਕੁ ਦਿਨਾਂ 'ਚ ਹੋ ਗਿਆ ਵਾ।
ਇਹਨਾਂ ਦਾ ਇਹ ਆ ਵੀ ਚਲ 20000 ਦਾ ਪਿਆਰ ਬਣਿਆ ਰਹੇ ਇਹ ਨਾ ਸੋਚੋ ਪਿਆਰ ਸਾਡਾ ਓਨਾ ਹੀ ਰਹੇਗਾ ਪੈਸਿਆਂ ਕਰਕੇ ਆਪਾਂ ਫਿੱਕ ਨਹੀਂ ਪਾਵਾਂਗੇ ਤੁਹਾਡੇ ਨਾਲ ਪਿਆਰ ਸਾਡਾ ਓਨਾ ਹੀ ਰਹੇਗਾ।
ਨਹੀਂ ਨਹੀਂ, ਕੋਈ ਨਹੀਂ ਦੀਦੀ, ਕੋਈ ਕੋਈ ਗੱਲ ਨਹੀਂ।
ਆ ਲਓ ਤੁਸੀਂ ਵਰਤ ਲਓ ਕੋਈ ਗੱਲ ਨਹੀਂ ਭਾਬੀ ਜੀ।
ਕੋਈ ਨਹੀਂ ਭਾਜੀ ਰੱਖੋ, ਮੈਂ ਕਹਿ ਤਾ ਨਾ ਰੱਖੋ ਤੁਸੀਂ। ਮੇਰੀ ਗੱਲ ਸੁਣੋ ਦੀਦੀ, ਵੇਖ ਲਓ ਜੇ ਜਨਾਨੀਆਂ ਗੁੰਜਾਇਸ਼ ਨਾਲ ਚੱਲਣ ਨਾ ਤੇ ਕਈ ਕੁਝ ਬਣਾ ਲੈਂਦੀਆਂ ਵਾ।
ਬੜਾ ਕੁਛ ਬਣ
ਮੈਂ ਤੇ ਆਪ ਬਥੇਰਾ ਜਾੜਾ ਕਰਦੀ ਰਹੀ ਆ। ਇਹ ਵੀ ਆਪਣੀ ਥਾਂ ਸੱਚੇ ਹੀ ਕਲਪਦੇ ਰਹੇ ਆ। ਪਹਿਲੇ ਵੀ ਮੈਨੂੰ ਇਦਾਂ ਹੀ ਫੜਾਉਂਦੇ ਰਹੇ ਆ, ਪਰ ਮੈਂ ਕਦੀ ਨਹੀਂ ਰੱਖੇ। ਮੈਂ ਨਾਲੋਂ ਨਾਲ ਖਾ ਚੜਮ ਕਰ ਦੇਣੇ। ਇਹਦੇ ਵੱਲ ਕਿੱਟੀਆਂ ਪਾ ਲੀਆਂ, ਪਤਾ ਨਹੀਂ ਕੀ ਕੁਝ ਮੈਂ ਕਰਦੀ ਰਹੀ। ਇੱਥੋਂ ਗੱਡੀ ਕਰਕੇ ਮੈਂ ਸਿੱਧੀ ਜਾਣਾ ਤੇ ਗੱਡੀ ਨੇ ਮੈਨੂੰ ਘਰ ਛੱਡਣਾ। ਬੰਦਾ ਆਪਣੀ ਕਪੈਸਿਟੀ ਵੇਖ ਕੇ ਚੱਲੇ। ਤੇ ਹੁਣ ਮੈਂ ਫੇਰ ਪਹਿਲੀ ਲਾਈਨ ਤੇ ਆ ਗਈ ਆ ਵੀ ਮੈਂ ਆਪਣਾ ਘਰ ਵੇਖ ਕੇ ਚੱਲਣ ਡਈ ਆ।
ਪਰ ਤੁਹਾਨੂੰ ਠੋਕਰ ਲੱਗੀ ਆ ਤੇ ਤੁਸੀਂ ਸਮਝ ਗਏ ਜੇ ਪਰ ਜੇ ਉਹ ਸਮਝੀ ਜੇ ਤੇ ਫੇਰ ਹੀ ਆ ਨਾ।
ਪਰ
ਇਹਨੂੰ ਵੀ ਸਮਝਣਾ ਚਾਹੀਦਾ ਵਾ, ਇਹ ਵੀ ਇਦਾਂ ਕਰਦੀ ਆ, ਫੋਨ ਕਰ ਦਿੰਦੀ ਆ ਤੇ ਕੋਈ ਸਹੇਲੀ ਭੈਣ ਆਣ ਕੇ ਤੈਨੂੰ ਚੜਾ ਕੇ ਲੈ ਜਾਂਦੀ ਆ, ਤੇ ਫਿਰ ਅਕਸਰ ਖਰਚਾ ਅਗਲੀ ਨੇ ਥੋੜਾ ਕਰਨਾ, ਇਹ ਵੀ ਤੇ ਕਰਦੀ ਹੋਊਗੀ ਮਾੜੇ ਮੋਟੇ ਜਿਹੜੇ ਤੇ ਕੋ ਹੋਣਗੇ।
ਇਹ ਫਿਰ ਸੁਧਰੀ ਨਹੀਂ ਅਜੇ ਤੱਕ ਇਹ ਨਹੀਂ ਸੁਧਰੀ।
ਸੀਮਾ ਇਹਨੇ ਕਿੱਥੇ ਸੁਧਰਨਾ।
ਇਹ ਸੁਧਰਨ ਵਾਲੇ ਦਿਨ ਹੀ ਨਹੀਂ ਜੰਮੀ।
ਫਿਰ ਭਾਬੀ ਜੀ ਵੈਸੇ ਤੁਸੀਂ ਕਿੰਨੇ ਚੰਗੇ ਜੀ ਵੇਖੋ ਜਿਵੇਂ ਥੋੜ੍ਹੇ ਥੋੜ੍ਹੇ ਕਰਕੇ ਤੁਸੀਂ ਪੈਸੇ ਜੋੜ ਲਏ। ਜੇ ਸੋਚ ਹਰ ਇੱਕ ਜਨਾਨੀ ਦੀ ਇਸ ਤਰ੍ਹਾਂ ਹੀ ਹੋ ਜੇ ਘਰ ਸਵਰਗ ਬਣ ਜੇ।
ਜੰਦੀ ਇਸ ਤਰ੍ਹਾਂ ਦੀ ਹੋਵੇ ਤੇ ਘਰ ਸਵਰਗ ਬਣ ਜੇ।
ਸਹੀ ਗੱਲ ਹੈ ਦੀਦੀ, ਵਾਕਈ ਆਪਣਾ ਘਰ ਵੇਖ ਕੇ ਚੱਲਣਾ ਚਾਹੀਦਾ ਬੰਦੇ ਨੂੰ। ਹੁਣ ਵੇਖੋ ਜੇ ਕਿਸੇ ਕੋ ਫੜਾਂਗੇ ਤੇ ਉਹ ਤੇ ਅਗਲੇ ਨੇ ਤੇ ਲੈਣੇ ਹੀ ਆ, ਕੋਈ ਥੋੜਾ ਦੇਈ ਜਾਊਗਾ ਤੁਹਾਨੂੰ, ਇਹ ਤੇ ਆਪਣੇ ਘਰ ਕੰਮ ਆਉਣਾ ਵਾ। ਤੇ ਪਹਿਲੇ ਹਿਸਾਬ ਨਾਲ ਚੱਲੋ, ਹੁਣ ਆਹ ਜਿਹੜਾ ਜਾੜਾ ਹੋ ਜਾਂਦਾ ਮੁੜ ਕੇ ਹੱਥ ਥੋੜਾ ਹੁੰਦਾ ਵਾ। ਕੀ ਗੱਲ ਦੀਦੀ, ਕਿਹਨੂੰ ਵੇਖਣ ਡੇ ਜੇ?
ਪੱਕੀ ਗੱਲ ਹੈ ਨਾ ਉਹ ਘਰ ਤੇ ਨਹੀਂ ਨਾ ਹੈਗੀ ਗੁਰਪ੍ਰੀਤ।
ਨਹੀਂ ਨਹੀਂ ਦੀਦੀ, ਉਹ ਤੇ ਨਹੀਂ ਹੈਗੀ, ਦੱਸੋ ਤੁਸੀਂ।
ਮੈਂ ਨਾ ਤੁਹਾਨੂੰ ਇੱਕ ਗੱਲ ਦੱਸਣੀ ਸੀ।
ਹਾਂਜੀ।
ਸਾਨੂੰ ਵਿਮਲ ਦੀ ਨੇ ਵੀ ਫੋਨ ਕਰਕੇ ਬੁਲਾਇਆ ਸੀ ਆਪਣੇ ਘਰ। ਅਸੀਂ ਉਹਨਾਂ ਘਰੋਂ ਵੀ ਹੋ ਕੇ ਆਏ ਆ।
ਅੱਛਾ, ਕਦੋਂ?
ਹੋ ਗਏ ਇਸ ਗੱਲ ਨੂੰ 10-15 ਦਿਨ ਤੇ ਹੋ ਹੀ ਗਏ ਆ। ਉਹ ਵੀ ਇਸ ਤਰ੍ਹਾਂ ਹੀ ਕਹਿੰਦੇ ਸੀ ਕਿ ਚੱਲ ਮੈਂ ਤੁਹਾਡੀ ਥੋੜੀ ਜਿਹੀ ਮਦਦ ਕਰ ਦਿੰਦੀ ਜਿਹੜੇ ਪਿਆਰ ਆ ਬਣਿਆ ਰਹੇ। ਪਰ ਨਹੀਂ ਇੱਕ ਭੈਣ ਨੇ ਖਾਦਾ ਤੇ ਦੂਜੀ ਕੋਲ ਲੈਂਦੇ ਆਪਾਂ ਚੰਗੇ ਲੱਗਦੇ ਆ।
ਤੇ ਨਾਲ ਉਹ ਇਹ ਵੀ ਗੱਲ ਕਹਿੰਦੇ ਸੀ ਵੀ ਸੋਨੂੰ ਉਹਨਾਂ ਨੂੰ ਸਾਡਾ ਘਰ ਨਾ ਦੱਸਿਓ।
ਦੱਸਿਓ।
ਭਾਜੀ, ਪਰ ਉਹਨਾਂ ਨੇ ਕਾਹਦੇ ਪੈਸੇ ਕਹੇ?
ਉਹਨਾਂ ਨੂੰ ਪਤਾ ਲੱਗ ਗਿਆ ਸੀ ਨਾ ਵੀ
ਆ ਉਹੀ ਉਹਨਾਂ ਨੂੰ ਪਤਾ ਲੱਗਾ ਸੀ ਵੀ ਮੇਰੀ ਭੈਣ ਨੇ ਪੈਸੇ ਖਾਧੇ ਆ ਤੇ ਮੇਰੇ ਭਰਾ ਦਾ ਪਿਆਰ ਬਣਿਆ ਰਹੇ ਇਹਨਾਂ ਨਾਲ।
ਅੱਛਾ। ਵੇਖ ਲਓ, ਇੱਕ ਭੈਣ ਜਾੜੇ ਨੂੰ ਤੁਲੀ ਪਈ ਆ ਤੇ ਦੂਜੀ ਕਿੰਨਾ ਸੋਚਦੀ ਆ।
ਤੁਹਾਡੀ ਸੱਸ ਵੀ ਉੱਥੇ ਸੀ ਉਦਣ। ਉਹਨਾਂ ਨੇ ਇਹ ਕਿਹਾ ਸੀ।
ਪਰ ਮੰਮੀ ਜੀ ਨੇ ਤੇ ਮੈਨੂੰ ਕੁਝ ਦੱਸਿਆ ਹੀ ਨਹੀਂ ਆਣ ਕੇ।
ਪਰ ਉਹਨਾਂ ਨੇ ਸਾਨੂੰ ਇਹ ਕਿਹਾ ਸੀ ਵੀ ਤੁਸੀਂ ਉੱਧਰ ਜਾ ਕੇ ਕੁਝ ਵੀ ਗੱਲ ਨਹੀਂ ਕਰਨੀ।
ਉਹਨਾਂ ਨੇ ਸਾਨੂੰ ਇਹ ਕਿਹਾ ਹੈ
ਨਾ ਤੁਸੀਂ ਰਾਣੇ ਨਾਲ ਦੱਸ ਰਾਣੇ ਨੂੰ ਦੱਸਣਾ ਤੇ ਨਾ ਤੁਸੀਂ ਸੋਨੂੰ ਉਹਨਾਂ ਨੂੰ ਦੱਸਣਾ।
ਅੱਛਾ ਅੱਛਾ।
ਨਹੀਂ ਗੁਰਪ੍ਰੀਤ ਨੂੰ ਤੇ ਘਰ ਦਾ ਪਤਾ ਲੱਗਣਾ ਚਾਹੀਦਾ ਹੀ ਨਹੀਂ ਹੈ ਨਾ। ਵੀ
ਨਾ ਨਾ ਦੀਦੀ, ਮੈਂ ਉਹ ਤਾਂ ਤੁਹਾਨੂੰ ਦੱਸਣ ਲੱਗੀ ਸੀ ਕਿ ਮੈਂ ਫੋਨ ਵੀ ਕਰਦੀ ਆ ਨਾ ਤੇ ਚੋਰੀ ਛੱਪੀ ਕਰਦੀ ਆ। ਆ ਹੁਣ ਕਿੰਨੇ ਦਿਨਾਂ ਤੋਂ ਮੇਰੇ ਮਗਰ ਚੜ੍ਹੀ ਆ ਵੀ ਉਹਦਾ ਐਡਰੈਸ ਦੇ ਦੇ ਮੈਨੂੰ, ਉਹਦਾ ਐਡਰੈਸ ਦੇ ਦੇ। ਤੇ ਕਰਨ ਪਤਾ ਕੀ ਡਈ ਆ, ਰੋਣ ਡਈ ਆ। ਆਹੇ ਮੇਰਾ ਨਾ ਦਿਲ ਬੜਾ ਕਰਨ ਡਿਆ ਭੈਣ ਨੂੰ ਮਿਲਣ ਨੂੰ, ਮੈਨੂੰ ਨਾ ਕਿਸੇ ਤਰ੍ਹਾਂ ਭਾਬੀ ਲੈ ਕੇ ਜਾ। ਤੇ ਮੈਨੂੰ ਪਤਾ ਜਿੱਦਣ ਉੱਥੇ ਪਹੁੰਚ ਗਈ ਤੇ ਉਹਨਾਂ ਨੂੰ ਤੰਗ ਕਰਨਾ ਸ਼ੁਰੂ ਕਰ ਦੂਗੀ।
ਤਾਂ ਕਰ ਚਲੋ
ਹੁਣ ਮੈਨੂੰ ਇਹ ਡਰ ਪਿਆ ਵਾ ਵੀ ਕਿਤੋਂ ਹੋਰ ਐਡਰੈਸ ਲੈ ਕੇ ਤੇ ਉੱਥੇ ਜਾ ਨਾ ਪਹੁੰਚੇ ਕਿਤੇ, ਇਹਦਾ ਕੋਈ ਪਤਾ ਨਹੀਂ ਜੇ।
ਨਹੀਂ ਨਹੀਂ ਸਾਨੂੰ ਤੇ ਮਨਾ ਕਰ ਦਿੱਤਾ। ਨਾ ਸਾਨੂੰ ਉਦਣ ਦੀ ਮਿਲੀ ਤੇ ਨਾ ਸਾਨੂੰ ਮਿਲੀ। ਹਾਂ ਸਾਡੇ ਤੇ ਤਾਂ ਖਹਿੜਾ ਹੀ ਛੁੱਟੇ ਇਹਦਾ
ਸਹੀ ਗੱਲ ਹੈ ਦੀਦੀ, ਆਪਣੇ ਘਰਾਂ ਦੀਆਂ ਟੈਨਸ਼ਨਾਂ ਨਹੀਂ ਮੁੱਕਦੀਆਂ ਤੇ ਇਹੋ ਜਿਹੀਆਂ ਬੰਦਾ ਕੀ ਕਰੇ ਟੈਨਸ਼ਨਾਂ ਜਿਹੜੀਆਂ ਉੱਤੇ ਹੋਰ ਪੈ ਜਾਂਦੀਆਂ ਸਿਰ ਤੇ। ਸਾਡੇ ਘਰੇ ਆਣ ਕੇ ਬੈਠੀ ਸਾਨੂੰ ਪੁੱਛੋ ਵੀ ਕਿੰਨੀਆਂ ਟੈਨਸ਼ਨਾਂ ਨੇ ਸਾਨੂੰ, ਆਪਣੀਆਂ ਵੱਖਰੀਆਂ ਇਹਨਾਂ ਦੀਆਂ ਵੱਖਰੀਆਂ।
ਤੇ ਹੋਰ ਵੱਖਰੀਆਂ।
ਅਸੀਂ ਤੇ ਭਾਬੀ ਜੀ ਉਹਦੇ ਤੋਂ ਆਸ ਹੀ ਲਾਤੀ ਸੀ ਵੀ ਸਾਨੂੰ ਪੈਸੇ ਮਿਲਣਗੇ। ਭਾਬੀ ਮੈਂ ਤੁਹਾਨੂੰ ਇੱਕ ਗੱਲ ਪੁੱਛਾਂ?
ਹਾਂਜੀ ਭਾਜੀ ਪੁੱਛੋ।
ਇਹ ਇੰਨੇ ਚਿਰ ਦੀ ਇੱਥੇ ਰਹਿੰਦੀ ਇਹਦੇ ਸਹੁਰਿਆਂ ਦੇ ਵਿੱਚੋਂ ਕੋਈ ਵੀ ਨਹੀਂਗਾ
ਤੇ ਨਾ ਉਹਨਾਂ ਨੂੰ ਕੋਈ ਹਿੱਸਾ ਹਾਸਾ ਕੁਛ ਨਹੀਂ ਮਿਲਿਆ?
ਨਾ ਕਿਸੇ ਸਹੁਰਿਆਂ ਚੋਂ ਮਦਦ ਕੀਤੀ।
ਆਏ ਹਾਏ ਦੀਦੀ, ਕੌਣ ਹਿੱਸੇ ਛੱਡਦਾ ਜੇ? ਹਿੱਸਾ ਤੇ ਪਹਿਲੇ ਹੀ ਉੱਥੋਂ ਲੈ ਕੇ ਤੇ ਵੇਚ ਵੱਟ ਕੇ ਖਾ ਗਏ ਨੇ ਤੇ ਕੁਝ ਇੱਧਰ ਪਾ ਲਿਆ ਤੇ ਇੱਧਰ ਮਕਾਨ ਬਣਾ ਲਿਆ ਵਾ।
ਲੈ ਦੱਸ
ਇਹ ਤੁਹਾਨੂੰ ਲੱਗਦਾ ਵੀ ਹਿੱਸੇ ਛੱਡਣ ਵਾਲੀ ਆ? ਇਹ ਤਾਂ ਲੋਕਾਂ ਨੂੰ ਝੂਠ ਬੋਲਣ ਡਈ ਆ ਬਾਹਰ ਵੀ ਮੈਂ ਇਹ ਸਹੁਰਿਆਂ ਮੇਰਿਆਂ ਨੇ ਹਿੱਸਾ ਨਹੀਂ ਦਿੱਤਾ। ਹਿੱਸਾ ਲੈ ਕੇ ਵੇਚ ਵੱਟ ਕੇ ਖਾ ਗਏ ਨੇ ਦੋਵੇਂ ਜੀਆਂ ਨੇ ਡਕਾਰ ਮਾਰ ਛੱਡਿਆ ਵਾ।
ਦੱਸ
ਤੇ ਫਿਰ ਜਾ ਜਾ ਕੇ ਉੱਥੇ ਰਹਿੰਦੇ ਸੀ। ਹੁਣ ਔਖੇ ਵੇਲੇ ਵੀ ਆਂਦੀ ਅਸੀਂ ਫੋਨ ਕਰਦੇ ਰਹੇ ਤੇ ਮੁੜ ਕੇ ਕੋਈ ਰੱਖਦਾ ਵਾ? ਜਦੋਂ ਅਸੀਂ ਹਿੱਸੇ ਲੈ ਕੇ ਖਾ ਲਈਏ ਮੁੜ ਕੇ ਕੌਣ ਪੁੱਛਦਾ ਦੱਸੋ?
ਵੇਖ ਲੋ ਕੁੜੀ ਦੇ ਕੰਮ। ਨਾ ਸਹੁਰੇ ਛੱਡੇ ਨਾ ਪੇਕੇ ਛੱਡੇ ਤੇ ਨਾ ਯਾਰ ਬੇਲੀ ਛੱਡੇ ਭਰਾ ਦੇ।
ਭਾਜੀ ਕੀ ਦੱਸਾਂ ਇਹਦੀਆਂ ਕਰਤੂਤਾਂ ਮੈਂ ਤੁਹਾਨੂੰ। ਇਹਨੂੰ ਇਹਦੀ ਸੱਸ ਨੇ ਗਹਿਣਾ ਫੜਾਇਆ ਤੇ ਇਹਨੇ ਰੱਖ ਲਿਆ ਸਾਰਾ, ਬਾਕੀਆਂ ਦਾ ਵੀ ਹੈਗਾ ਸੀ ਦਰਾਣੀਆਂ ਜਠਾਣੀਆਂ ਦਾ।
ਹੂੰ ਹੂੰ।
ਤੇ ਬਾਅਦ ਚ ਇਹਦਾ ਸਹੁਰਾ ਬਿਮਾਰ ਹੋ ਗਿਆ ਤੇ ਉਹ ਕਹਿੰਦੇ ਵੀ ਸਾਨੂੰ ਗਹਿਣਾ ਦੇ ਦਿਓ, ਸੱਸ ਸਹੁਰਾ ਕਹਿੰਦੇ ਗਹਿਣਾ ਦੇ ਦਿਓ ਆਪਾਂ ਸਾਰੀਆਂ ਚ ਵੰਡ ਦਈਏ।
ਉਹ ਤੇ ਇਹੋ ਹੀ ਹੁੰਦਾ ਵਾ
ਅਗਲਾ ਉਹ ਵੀ ਹੈ ਨਾ ਵੀ ਉਹਦੀ ਵੀ ਚਲੋ ਤੁਹਾਨੂੰ ਪਤਾ ਅੰਤਮ ਵੇਲੇ ਮਾਂ ਪਿਓ ਇਹੋ ਕੁਝ ਕਰਦਾ ਵਾ,
ਵੀ ਸਾਰਿਆਂ ਦੇ ਹਿੱਸੇ ਦੇ ਜਿੰਨਾ ਜਿੰਨਾ ਜਿੰਨਾ
ਚਲੋ ਸਾਰਿਆਂ ਨੂੰ
ਜਿੰਨਾ
ਆਏ
ਜਿੰਨਾ ਜਿੰਨਾ ਆਵੇਗਾ
ਜਿੰਨਾ ਆਊਗਾ।
ਹਾਂ
ਬਰਾਬਰ ਬਰਾਬਰ ਕਰ ਦਈਏ।
ਤੇ ਇਹਨੇ ਕੀ ਸਾਰਿਆਂ ਦੇ ਵਿੱਚ ਕਿਹਾ ਵੀ ਮੇਰੇ ਕੋਲ ਤਾਂ ਕੋਈ ਗਹਿਣਾ ਹੈ ਹੀ ਨਹੀਂ ਆ, ਤੁਸੀਂ ਤੇ ਇਹ ਮੈਨੂੰ ਫੜਾਇਆ ਹੀ ਨਹੀਂਗਾ।
ਤੇ ਗਹਿਣਾ ਗਿਆ ਕਿੱਥੇ? ਇਹਦੇ ਕੋਲ ਤਾਂ ਹੈਗਾ ਹੀ ਸਾਰਾ ਗਹਿਣਾ।
ਜਾਣਾ ਕਿੱਥੇ ਸੀ ਦੀਦੀ, ਇਹਨੇ ਗਹਿਣਾ ਸਾਰਾ ਬਣਾ ਕੇ ਨਾ ਤੇ ਨਵੇਂ ਡਿਜ਼ਾਈਨ ਦਾ ਆਪਣਾ ਸਾਰਾ ਗਹਿਣਾ ਤਿਆਰ ਕਰਾ ਲਿਆ।
ਆ ਲਓ ਫੜੋ ਸਹੁਰਿਆਂ ਨੂੰ ਵੀ ਨਹੀਂ ਛੱਡਿਆ।
ਹਾਂ, ਉਹਦਾ ਡਿਜ਼ਾਈਨ ਹੀ ਸਾਰਾ ਚੇਂਜ ਕਰਤਾ।
ਤੇ ਉਹ ਤੇ ਫਿਰ ਸਹੁਰੇ ਕਿਸ ਤਰ੍ਹਾਂ ਮਦਦ ਕਰਦੇ ਨੇ ਵੀ?
ਤੇ ਹਿਸਾਬ ਲਾ ਲਓ ਸੱਸ ਸਹੁਰੇ ਨੇ ਤੇ ਫਿਰ ਆਪੇ ਇਹਨਾਂ ਨੂੰ ਕੱਢਣਾ ਸੀ ਘਰੋਂ।
ਉਹ ਤੇ ਇਹਨੇ ਤੇ ਉਹਨਾਂ ਨਾਲ ਵੀ ਧੋਖਾ ਕੀਤਾ।
ਹਾਂ, ਤੇ ਭਰਾਵਾਂ ਤੇ ਭਾਬੀਆਂ ਨਾਲ ਵੀ ਧੋਖਾ ਹੋ ਗਿਆ, ਤੇ ਇਹਨਾਂ ਨੂੰ ਕੌਣ ਘਰ ਵਾਸਤੇ ਰਹਿਣ ਨੂੰ ਜਗ੍ਹਾ ਦਿੰਦਾ, ਮੈਨੂੰ ਇਹ ਦੱਸੋ ਤੁਸੀਂ। ਇਹ ਤੇ ਮੈਂ ਕਹਿੰਦੀ ਸ਼ੁਰੂ ਤੋਂ ਹੀ ਧੋਖਾ ਕਰਦੀ ਰਹੀ ਜੇ। ਆਹ ਕੀ ਤੁਸੀਂ ਹੈਰਾਨ ਹੋਣ ਡੇ ਜੇ ਭਾਜੀ, ਹੋਰ ਗੱਲ ਦੱਸਾਂ ਤੁਹਾਨੂੰ, ਜਿੱਥੇ ਪਿੰਡ 'ਚ ਰਹਿਣ ਡੇ ਸੀ ਨਾ, ਉੱਥੇ ਇੱਕ ਪਲਾਟ ਸੀ ਵੀਹ ਪੱਚੀ ਮਰਲੇ ਦਾ, ਤੇ ਉਹ ਪਲਾਟ ਹੀ ਸਾਰੇ ਭਰਾਵਾਂ ਦਾ ਸਾਂਝਾ, ਵਿੱਚੇ ਸੋਨੂ ਦਾ।
ਅੱਛਾ।
ਤੇ ਇਹਨਾਂ ਨੇ ਕੀ ਕੀਤਾ ਵੀ ਰਾਤ ਸੁੱਤੀ ਮੰਮੀ ਦਾ ਅੰਗੂਠਾ ਲਵਾ ਲਿਆ ਤੇ ਪਲਾਟ ਕਰਾ ਲਿਆ ਆਪਣੇ ਨਾਲ।
ਲਾ ਲਾ। ਇਹ ਬਹੁਤੇ ਚਲਾਕ ਹੈ
ਇਹ ਤੇ ਬਹੁਤ ਜ਼ਿਆਦਾ।
ਤੇ ਦੱਸੋ ਉੱਥੇ ਭਰਾ ਭਰਜਾਈਆਂ ਕੀ ਕਰਨ? ਅੱਜ ਕਸੂਰ ਕਿਹਨਾਂ ਦਾ ਕੱਢਣ ਦਈ ਆ? ਭਰਾ ਭਰਜਾਈਆਂ ਦਾ। ਵੀ ਉਹਨਾਂ ਨੇ ਲਾ ਕੇ ਨਹੀਂ ਸਾਡੇ ਨਾਲ ਰੱਖੀ ਤੇ ਸਾਨੂੰ ਘਰ 'ਚ ਰਹਿਣ ਵਾਸਤੇ ਜਗ੍ਹਾ ਨਹੀਂ ਦੇਣ ਡਈ। ਅੱਜ ਸਾਡੇ ਤੇ ਮਾੜੇ ਦੇਣੇ ਆ। ਕੌਣ ਜਗ੍ਹਾ ਦਊਗਾ ਏਦਾਂ?
ਤੇ ਛੱਡੋ ਇਹਦੀਆਂ ਕੁੜੀ ਦੀਆਂ।
ਆ ਇੱਕ ਪੇਕੇ ਹੀ ਆ ਆ ਇੱਕ ਪੇਕੇ ਹੀ ਆ ਜਿਹੜੇ ਫੇਰ ਨਹੀਂ ਮੋੜ ਸਕਦੇ।
ਹਾਂ ਉਹੀ ਨਾ ਮੋੜ ਚੋੜ ਕੇ ਕੇ- ਪੇਕੇ ਕੰਮ ਹੁੰਦੇ ਭਾਵੇਂ ਚੰਗੀ ਹੈ ਤੇ ਭਾਵੇਂ ਮਾੜੀ ਰੱਖਣੀ ਤੇ ਪੈਣੀ ਹੁਣ ਤੁਹਾਨੂੰ।
ਤੇ ਮੈਂ ਰੱਖਣ ਡਈ ਆ ਸਿਰਫ ਮੰਮੀ ਜੀ ਦੇ ਮੂੰਹ ਨੂੰ ਤੇ ਰਣਜੀਤ ਦੇ ਮੂੰਹ ਨੂੰ। ਨਹੀਂ ਤੇ ਮੇਰਾ ਵੱਸ ਚੱਲੇ ਨਾ ਦੀਦੀ, ਤੇ ਹੁਣੇ ਧੱਕੇ ਮਾਰ ਮਾਰ ਇਹਨੂੰ ਬਾਹਰ ਕੱਢਾਂ ਮੈਂ, ਸੁੱਟਾਂ ਇਹਦੇ ਕੱਪੜੇ ਵੀ ਨਾਲ।
ਪਰ ਇੰਨੀ ਇੰਨੀ ਜਾਇਦਾਦ ਇਹਨੇ ਕੀਤਾ ਕੀ?
ਮਾਂ ਦਾ ਝਾਟਾ ਕੀਤਾ ਜਿਹਨੇ, ਹੁਣ ਇੱਥੇ ਵੀ ਇਹ ਪਤਾ ਨਹੀਂ ਕੀ ਕੀ ਡਈ ਜੇ ਪਾਪੜ ਵੇਲਣ, ਹੁਣ ਮੈਨੂੰ ਇਹ ਡਰ ਆ ਵੀ ਉਹ ਨਾ ਹੋਵੇ ਵੀ ਸਾਡਾ ਘਰ ਵੀ ਸਾਂਭ ਜੇ ਕਿਤੇ।
ਪਰ ਭਾਬੀ ਨੇ ਕੀਤਾ ਕੀ?
ਕਰਨਾ ਕੀ ਆ ਭਾਜੀ, ਵਿੱਚ ਵੱਟ ਕੇ ਖਾ ਲਿਆ ਸਾਰਾ। ਲੈਣੀਆਂ ਦੇਣੀਆਂ ਸਭ ਇੱਥੇ ਹੀ ਆ, ਕਰਨੀਆਂ ਭਰਨੀਆਂ, ਤਾਂ ਹੀ ਤੇ ਅੱਜ ਧੱਕੇ ਖਾਣ ਡਏ ਆ। ਵੇਖ ਲਓ, ਲੋਕਾਂ ਦੇ ਜੇ ਹਿੱਸੇ ਖਾਦੇ ਆ ਤੇ ਉਹ ਨਿਕਲਣ ਡਏ ਆ ਨਾ। ਅੱਜ ਆਪਣਾ ਵੀ ਕੋਲ ਨਹੀਂ ਰਿਹਾ।
ਨਾ ਨਾ ਅਗਲਾ ਅਗਲਾ ਬਣਿਆ ਤੇ ਨਾ ਪਿਛਲਾ ਬਣਿਆ।
ਕਹਿੰਦੇ ਆ ਨਾ ਜਿਸ ਤਰ੍ਹਾਂ
ਇਹ ਹੁਣ ਧੱਕਿਆਂ ਜੋਗੀ ਜੇ।
ਕਹਿੰਦੇ ਨਾ ਜਿਸ ਤਰ੍ਹਾਂ ਆਇਆ ਉਸ ਤਰ੍ਹਾਂ ਹੀ ਗਿਆ।
ਬਸ ਕਹਿੰਦੇ ਜ਼ਮੀਨਾਂ ਜਾਇਦਾਦਾਂ ਪਲਾਟ ਸਭ ਇੱਥੇ ਹੀ ਰਹਿ ਜਾਣੇ ਆ।
ਉਹੀ ਨਾ ਇਹ ਧੱਕਿਆਂ ਜੋਗੀ ਆ ਹੁਣ।
ਪਤਾ ਨਹੀਂ ਭਾਜੀ ਕਿੰਨੀਆਂ ਪੀੜ੍ਹੀਆਂ ਇਹਨਾਂ ਜ਼ਮੀਨਾਂ ਤੇ ਆਈਆਂ ਨੇ ਤੇ ਕਿੰਨੀਆਂ ਚੱਲ ਜਾਣੀਆਂ ਵਾ। ਪਰ ਇਹ ਲੋਕ ਨਹੀਂ ਸਮਝਦੇ।
ਉਹ ਭਾਬੀ ਗੁਰਪ੍ਰੀਤ ਨੂੰ ਤੇ ਛੱਡੋ ਪੁੱਤ ਹੋ ਕੇ ਕਪੁੱਤ ਹੋ ਗਿਆ ਵੇਖੋ।
ਉਹੀ ਤੇ ਗੱਲ ਹੈ ਨਾ ਭਾਜੀ, ਗਲਤ ਕੰਮਾਂ ਦਾ ਗਲਤ ਹੀ ਨਤੀਜਾ ਨਿਕਲਦਾ, ਜੋ ਮਰਜ਼ੀ ਕਰ ਲਓ।
ਵੇਖੋ ਕਿੱਥੇ ਆਪਣੇ ਮਾਂ ਪਿਓ ਦਾ ਸਹਾਰਾ ਬਣਨਾ ਸੀ ਤੇ ਕਿੱਥੇ ਉਹਨਾਂ ਦੇ ਅੰਗੂਠਾ ਲਾ ਕੇ ਆਪਣੀ ਜ- ਸਾਰੀ ਜਾਇਦਾਦ ਆਪਣੇ ਨਾਂ ਕਰਵਾ ਲਈ।
ਹੁਣ ਧੱਕਿਆਂ ਜੋਗਾ ਹੋ ਗਿਆ ਹੁਣ ਸਹਾਰਾ ਕਾਹਦਾ ਨਾ ਉਧਰ ਸਹਾਰਾ ਤੇ ਨਾ ਇੱਧਰ ਸਹਾਰਾ ਹੁਣ ਧੱਕਿਆਂ ਜੋਗਾ ਹੋ ਗਿਆ।
ਹੁਣ ਕਿਹੜੇ ਮੂੰਹ ਨਾਲ ਜਾਵੇ।
ਹਾਂ ਚਲੋ ਚੱਲੀਏ ਫਿਰ ਆਪਾਂ।
ਚਲੋ ਠੀਕ ਹੈ ਭਾਬੀ ਜੀ ਫਿਰ।
ਠੀਕ ਹੈ।
ਠੀਕ ਹੈ ਭਾਜੀ, ਬਾਕੀ ਕੋਈ ਗੱਲ ਨਹੀਂ, ਥੋੜੇ ਥੋੜੇ ਕਰਕੇ ਤੇ ਮੈਂ ਤੁਹਾਡੇ ਲਾਈ ਜਾਊਂਗੀ ਤੇ ਤੁਸੀਂ ਐਵੇਂ ਟੈਨਸ਼ਨ ਨਾ ਲਿਓ ਤੇ ਇਹਨਾਂ ਨੂੰ ਨਾ ਕਿਹੋ ਨਖਾਫਣਿਆਂ ਨੂੰ, ਇਹ ਰਣਜੀਤ ਦੇ ਦਿਵਾਲੇ ਹੁੰਦੇ ਜੀ।
ਨਹੀਂ ਨਹੀਂ।
ਤੇ ਕੋਈ ਗੱਲ ਨਹੀਂ, ਮੈਂ ਦੇਈ
ਨਹੀਂ ਨਹੀਂ ਆਪਾਂ ਕੱਲ੍ਹ ਹੀ ਕਹਿਣਾ।
ਵੇਖੋ ਭਾਬੀ ਹੱਥ ਸੌਖਾ ਹੋਊਗਾ ਫੇਰ ਹੀ ਦਿਓ ਇਹ
ਜਾਊਂਗੀ ਥੋੜੇ ਥੋੜੇ ਤੁਹਾਨੂੰ।
ਹਾਂ।
ਨਾ ਵੀ ਤੰਗ ਹੋ ਕੇ ਦਿਓ।
ਨਹੀਂ ਕੋਈ ਨਹੀਂ ਭਾਜੀ, ਕੋਈ ਗੱਲ
ਠੀਕ ਹੈ ਨਾ? ਚਲੋ ਠੀਕ ਹੈ ਭਾਬੀ ਜੀ।
ਚਲੋ ਠੀਕ ਹੈ ਚੰਗਾ।
ਠੀਕ ਹੈ ਜੀ। ਆਪਣਿਆਂ ਨਾਲੋਂ ਤੇ ਅੱਜ ਕੱਲ ਲੋਕ ਬਗਾਨੇ ਚੰਗੇ ਆ। ਵੀਹ ਵਾਰੀ ਪੈਸੇ ਮੋੜੇ ਆ ਵੀ ਅਹੇ ਰਹਿਣ ਦੇ, ਜੇ ਤੁਹਾਡਾ ਹੱਥ ਤੰਗ ਆ ਤੇ ਅਹੇ ਨਾ ਦਓ। ਤੇ ਇੱਥੇ ਇੱਥੇ ਇਹ ਵੀ ਨਹੀਂ ਵਹਿੰਦੇ ਵੀ ਘਰੇ ਕੁਝ ਉਹਨਾਂ ਕੋ ਹੈਗਾ ਨਹੀਂ ਹੈਗਾ, ਅਸੀਂ ਅੱਗੇ ਰਹਿਣ ਡਏ ਆ, ਖਾਣ ਡਏ। ਇੱਥੇ ਸਗੋਂ ਮਜਬੂਰ ਕੀਤਾ ਜਾਣ ਡਿਆ ਵਾ ਵੀ ਰੱਖੜੀ ਤੇ ਵੀ ਸਾਨੂੰ ਇੰਨੇ ਪੈਸੇ ਚਾਹੀਦੇ ਤੇ ਉੱਦਾਂ ਵੀ ਸਾਨੂੰ ਇੰਨੇ ਚਾਹੀਦੇ। ਜਾਨ ਦੁਖੀ ਹੋਈ ਪਈ ਆ।